ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਲੱਗੇ ਆ ਮਸ਼ੀਨ ਨੂੰ ਸੈੱਟ ਸੁੱਟ ਕਰਨ। ਅਰਜਨ ਟਰੈਕਟਰ ਮਗਰ ਪਾਈ ਆ, ਇਹਦੇ ਛੇ ਪਲੇਟਾਂ ਲੱਗੀਆਂ ਹੋਈਆਂ ਸੀ, ਹੁਣ ਦੋ ਹੋਰ ਲਾਉਨੇ ਆ। ਥੋੜਾ ਜਿਹਾ ਚੱਕ ਹੁੰਦਾ, ਪਰ ਹਾਂ ਜੌਂਡੀਅਰ ਨਾਲੋਂ ਬਹੁਤ ਭਾਰਾ ਵਾ ਇਹ, ਨਹੀਂ ਚੱਕਿਆ ਜਾਂਦਾ। ਤੇ ਲੈਫਟ ਕਪੈਸਿਟੀ ਵਧੀਆ, ਲੈਫਟ ਵੀ ਬੰਦ ਰੇਸ ਤੇ ਮਾਰਦਾ ਚੱਕ ਕੇ। ਤੇ ਇੱਕ ਤਾਂ ਟਾਪ ਲਿੰਕ ਹੋਰ ਪਾਉਣੀ ਪੈਣੀ ਆ। ਇਹਨਾਂ ਦੀਆਂ ਟਾਪ ਲਿੰਕਾਂ ਯਾਰ ਛੋਟੀਆਂ ਨੇ, ਥੋੜ੍ਹੀਆਂ ਲੰਮੀਆਂ ਟਾਪ ਲਿੰਕਾਂ ਚਾਹੀਦੀਆਂ, ਤੇ ਇਹ ਚੀਜ਼ਾਂ ਕਰਨੀਆਂ ਪੈਣੀਆਂ। ਤੇ ਬਾਕੀ ਤਾਂ ਚਲੋ ਦੇਖ ਲਓ, ਇੰਨੀ ਸ਼ਾਂਤੀ ਚੱਲਦੀ ਹੈ ਇਹ ਮਸ਼ੀਨ, ਕਿਉਂਕਿ ਇਹ ਪਟਾ ਝਟਕਾ ਨਹੀਂ ਨਾ ਮਾਰਦੀ, ਵੀ ਉੱਪਰ ਨੂੰ ਭੜਕਾਉਂਦੀ ਨਹੀਂ ਹੈਗੀ ਪਟਾ ਬਾਈ ਇਹ ਮਸ਼ੀਨ ਨਾ। ਜਿਵੇਂ ਆਪਣੀਆਂ ਆਮ ਮਸ਼ੀਨਾਂ ਦਾ ਭੜਕਾ ਕੇ ਸਾਫ਼ ਕਰਦੀਆਂ, ਤੇ ਇਹ ਭੜਕਾਉਂਦੀ ਨਹੀਂ। ਇਹ ਤਾਂ ਹੀ ਗਿੱਲੇ ਖੱਤਿਆਂ 'ਚ ਬਾਈ ਇਹ ਕਾਮਯਾਬ ਨਹੀਂ ਹੈਗੀ। ਮੈਂ ਤੁਹਾਨੂੰ ਐਵੇਂ ਇਹਦੇ ਬਾਰੇ ਕਹਾਂ ਹਨਾ, ਕਿਉਂਕਿ ਜਿਹੜਾ ਆਪਣਾ ਇਹ ਜਾਲ ਆ ਬਾਈ, ਇਹ ਬੱਤੀ ਬੱਤੀ ਵਾਲਾ ਵਾ, ਬੱਤੀ ਬੱਤੀ ਦਾ ਗੈਪ ਆ, ਮੂਹਰਲਾ ਵੀ ਬੱਤੀ ਦਾ, ਪਿਛਲਾ ਵੀ ਬੱਤੀ ਦਾ। ਜਿਹੜੇ ਛੋਟੇ ਜਾਂ ਵੱਡੇ ਜਾਲ ਹੁੰਦੇ ਆ ਉਹ ਗਿੱਲਿਆਂ 'ਚ ਚੱਲ ਜਾਂਦੇ, ਪਰ ਇਹ ਗਿੱਲੇ ਦੇ ਵਿੱਚ ਨਹੀਂ ਕਾਮਯਾਬ ਹੈਗੀ। ਗਿੱਲੇ ਦੇ ਵਿੱਚ ਉਵੇਂ ਹੀ ਵੱਟ ਦੀ ਬਣਾਈ ਬਣੀ ਸੱਟ ਦਿੰਦੀ ਹੈ। ਇਹ ਬੱਤ ਖੱਤਿਆਂ 'ਚ ਕਾਮਯਾਬ ਆ ਬਸ। ਬੱਤ ਖੱਤਿਆਂ 'ਚ ਤਾਂ ਇੰਨੀ ਕੁ ਕਾਮਯਾਬ ਆ ਵੀ ਤੁਹਾਡੇ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ, ਤੇ ਦੇਖ ਲਿਓ ਤੁਸੀਂ ਹਨਾ ਵੀ ਕਿੰਨੀ ਕਾਮਯਾਬ, ਵੀ ਕਿੰਨੀ ਵਧੀਆ ਚੱਲਣੀ ਤੇ ਪੂਰੀ ਸੈੱਟ ਚੱਲੂਗੀ। ਤੇ ਹੁਣ ਅੱਜ ਲੱਗੇ ਆ ਸੈਟਿੰਗ ਸ਼ੂਟਿੰਗ ਕਰਨ, ਇਹਨੂੰ ਗਰੀਸ ਗਰੂਸ ਦੇਣਾ। ਇਰਸਾਦ, ਆਪਣੇ ਵਾਲਾ ਹਵਾ ਵਾਲਾ ਚਲਾ ਕੇ ਮੱਲੇ 'ਚ ਹਵਾ ਭਰ ਲਾ, ਤੇਰੇ ਮਗਰਲੇ ਦੋਨੇ ਟਾਇਰਾਂ 'ਚ ਹਵਾ ਫੁੱਲ ਕਰਨ ਵਾਲੀ ਆ। ਉਹ ਯਾਰ ਜੱਗੀ ਦੇ ਸਵੇਰੇ ਕਿੱਥੇ ਜਾਏਗਾ ਤੂੰ? ਤਾਂ ਹੁਣ ਐਡੀ ਭਾਰੀ ਮਸ਼ੀਨ ਉਹਦੇ ਲੈ ਕੇ ਜਾਏਗਾ, ਫੇਰ ਮੁੜ ਕੇ ਆਏਗਾ। ਹੈਲੋ, ਥੋੜਾ ਕੱਟਣਾ ਸੀ ਨਾ ਹਿਸਾਬ ਦਾ। ਤੇ ਹੁਣ ਇਹਦੇ ਦੋਨੇ ਪਾਸੇ ਇੱਕ ਇੱਕ ਪਲੇਟਾਂ ਵੱਧ ਜਾਣੀਆਂ ਤੇ ਵਧਾ ਦਿੰਨੇ ਆ। ਤੇ ਹੁਣ ਆਪਣੀਆਂ ਛੇ ਆ, ਫੇਰ ਆਪਾਂ ਅੱਠ ਹੋ ਜਾਣਗੀਆਂ, ਅੱਠਾਂ ਨਾਲ ਪੂਰਾ ਸੈੱਟ ਹੋ ਜਾਣਾ। ਜੌਂਡੀਅਰ ਦੇ ਆਪਾਂ ਨੂੰ ਦਸ ਲਾਉਣੀਆਂ ਪਈਆਂ ਸੀਗੀਆਂ ਪੰਜਾਹ ਪਝੱਤਰ ਦੇ, ਤੇ ਉਹ ਤਾਂ ਚੱਲਿਆ ਸੀਗਾ, ਨਹੀਂ ਇਹਦੇ ਅੱਠਾਂ ਨਾਲ ਸਰ ਜਾਣਾ ਪੂਰਾ ਵਧੀਆ, ਅੱਠਾਂ ਨਾਲ ਪੂਰਾ ਪਰਫੈਕਟ ਕੰਮ ਹੋ ਜਾਣਾ। ਤੇ ਇੱਕ ਇਹਦੀ ਸਰਵਿਸ ਵੀ ਹੋਣ ਵਾਲੀ ਆ, ਹੁਣ ਸਰਵਿਸ ਟੂੰ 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 ਬੋਲੀ ਜਾਂਦਾ, ਤੇ ਸਰਵਿਸ ਕਰਵਾਉਂਦੇ ਆ। ਕੱਲ੍ਹ ਨੂੰ ਆਉਣਗੇ ਸਰਵਿਸ ਕਰਨ ਵਾਲੇ, ਜਿਹੜਾ ਜਿਹੜਾ ਕੁਝ ਹੋਇਆ ਆਪੇ ਕਰ ਜਾਣਗੇ ਦੇਖ ਕੇ। ਮਜਨੂੰ ਬਾਰਦਾਨਾ ਚੱਕ ਲੈ। ਲਓ ਵੀ ਵੀਰੇ, ਕਰਤਾ ਨਾਲ ਦਾ ਰੰਗ ਸਾਰਿਆਂ ਨੂੰ ਫੇਰ, ਤੇ ਅੱਠ ਪਲੇਟਾਂ ਲਾਤੀਆਂ, ਦੇਖ ਲਓ।
ਹਾਂਜੀ, ਅੱਜ ਸੀਗਾ ਆਪਣੇ ਸ੍ਰੀ ਸਹਿਜ ਪਾਠ ਜੀ ਦਾ ਭੋਗ ਪਏ ਅੱਜ, ਕਿਉਂਕਿ ਆਪਾਂ ਫਸਲ ਦੇ ਮੂਹਰੇ ਕਰਵਾਉਣੇ ਹੁੰਦੇ ਆ ਪਾਠ। ਕੱਲ ਤੋਂ ਲੱਗਣੀ ਆ ਆਪਣੇ ਪਟਾਈ ਆਲੂਆਂ ਦੀ, ਤੇ ਅੱਜ ਉਹਨਾਂ ਦੀ ਪੂਜਾ ਕਰਕੇ ਆਪਾਂ ਨਹੀਂ ਲੱਗ ਸਕੇ ਦੋ ਦਿਨ, ਤੇ ਕੱਲ ਨੂੰ ਸ਼ੁਰੂ ਕਰਨਾ। ਤੇ ਹੁਣ ਆਪਣੇ ਠਾਠ ਤੋਂ ਭੋਗ ਪੈ ਕੇ ਹੁਣ ਠਾਠ ਤੋਂ ਚੱਲੇ ਆ ਘਰੇ। ਤੇ ਬਾਬਾ ਜੀ ਦਾ ਨਾਮ ਧਿਆ ਲਿਆ। ਸਾਰੇ ਵੀਰਾਂ ਦਾ ਸੀਜ਼ਨ ਸਾਰੇ ਵੀਰਾਂ ਦਾ ਸੀਜ਼ਨ ਲੱਗੇ ਵਧੀਆ, ਤੇ ਬਸ ਇਹੀ ਦੁਆ ਵਾ ਕਿ ਸਾਰੇ ਵੀਰਾਂ ਦੇ ਪੈਸੇ ਵਧੀਆ ਵੱਟੇ ਜਾਣ ਤੇ ਫਸਲਵਾੜੀ ਟਾਈਮ ਤੇ ਸਾਂਭੀ ਜਾਵੇ ਤੇ ਟਾਈਮ ਤੇ ਬੀਜੀ ਜਾਵੇ ਜਿਹੜੀ ਨਵੀਂ ਫਸਲ ਬੀਜਣੀ ਆ। ਤੇ ਬਾਕੀ ਇੱਕ ਨਾ ਯਾਰ ਮੈਂ ਅੱਜ ਗੱਲ ਕਰਦਾ, ਜਿਵੇਂ ਜਿਹੜੇ ਵੀਰ ਆਪਣੇ ਟਰੈਕਟਰਾਂ ਦੀ ਮੋਡੀਫਿਕੇਸ਼ਨ ਨਹੀਂ ਕਰਦੇ, ਮਤਲਬ ਕਿ ਟੌਰੀ ਬਣਾਉਂਦੇ ਆ, ਡੈਕ ਲਾਉਂਦੇ ਆ, ਟਾਇਰ ਬਣਾਉਂਦੇ ਆ, ਕੋਈ ਮੈਨੂੰ ਉਹਨਾਂ ਤੋਂ ਉਹ ਨਹੀਂ ਹੈਗਾ ਕਿ ਹਾਂ ਮੈਂ ਵੀ ਉਹਨਾਂ ਤੋਂ ਕੁਝ ਮੈਨੂੰ ਉਹ ਆ, ਪਰ ਨਾ ਉਹਨਾਂ ਨੂੰ ਨਾ ਵੀਰੇ ਜਵਾਕ ਬਹੁਤ ਦੇਖਦੇ ਆ, ਕਿ ਛੋਟੀ ਉਮਰ ਦੇ ਜਵਾਕ ਨਾ ਬਹੁਤ ਜ਼ਿਆਦਾ ਦੇਖਦੇ ਆ। ਚਲੋ ਫੋਲੋ ਕਰਦੇ ਆ, ਠੀਕ ਆ। ਤੁਸੀਂ ਤੁਸੀਂ ਨਾ ਵੀਰੇ ਇੱਕ ਕੰਮ ਉਹਨਾਂ ਨੂੰ ਜ਼ਰੂਰ ਦੱਸਿਆ ਕਰੋ ਜਵਾਕਾਂ ਨੂੰ, ਇਹ ਜੇ ਗੱਲ ਜ਼ਰੂਰ ਦੱਸਿਆ ਕਰੋ ਕਿ ਇਹ ਖੇਤੀ ਇਹ ਟਰੈਕਟਰ ਆਪਾਂ ਖੇਤੀ ਨੂੰ ਨਹੀਂ ਵਰਤਦੇ, ਠੀਕ ਨੀ? ਤੇ ਇੱਕ ਇਹ ਦੱਸਿਆ ਕਰੋ ਕਿ ਜਿੰਨੇ ਆਪਾਂ ਪੈਸੇ ਖਰਚਦੇ ਆ ਇਹਨਾਂ ਤੇ ਟਰੈਕਟਰਾਂ ਤੇ, ਵੀ ਉਹ YouTube ਦੀ ਕਮਾਈ ਤੋਂ ਆਉਂਦੇ ਆ, ਵੀ ਜਿਹਤੋਂ ਤੁਸੀਂ ਦੇਖਦੇ ਹੋ ਤੇ ਉਹ ਪੈਸੇ ਖਰਚਦੇ ਆ, ਤਾਂ ਕਿ ਉਹ ਤੁਹਾਨੂੰ ਦੇਖ ਕੇ ਵੀਰੇ ਘਰੇ ਘਰਦਿਆਂ ਦੇ ਗਲ 'ਚ ਗੂਠਾ ਨਾ ਦੇਣ ਤੇ ਵੀ ਐਵੇਂ ਆਪਦੇ ਖੇਤੀ ਵੱਲੋਂ ਜਿਹੜਾ ਖੇਤੀ ਲਈ ਟਰੈਕਟਰ ਲਿਆ ਹੁੰਦਾ ਉਹਨੂੰ ਨਾ ਖਰਾਬ ਕਰਨ, ਠੀਕ ਨੀ? ਤੁਸੀਂ ਇਹ ਚੀਜ਼ਾਂ ਉਹਨਾਂ ਨੂੰ ਦੱਸਿਆ ਕਰੋ ਕਿ ਵੀ ਆਪਾਂ ਇਹਨਾਂ ਨਾਲ ਖੇਤੀ ਨਹੀਂ ਕਰਦੇ, ਸਿਰਫ ਇਹੀ ਚੀਜ਼ ਕਰਦੇ ਆ, ਠੀਕ ਨੀ? ਦੇਖੋ ਮੈਨੂੰ ਉਸ ਚੀਜ਼ ਤੋਂ ਕੋਈ ਉਹ ਨਹੀਂ ਹੈਗਾ ਕਿ ਹਾਂ ਤੁਸੀਂ ਇਹ ਕਿਉਂ ਕਰਦੇ ਹੋ, ਕਰੋ ਵੀਰੇ। ਪਤਾ ਕੀ ਗੱਲ ਆ, ਜਿਹੜੇ ਵੀਰ ਹੁਣ ਇਹਨੂੰ ਕਰਦੇ ਆ ਉਹਨਾਂ ਦਾ ਇੱਕੋ ਬਿਜ਼ਨਸ ਹੋ ਗਿਆ ਕਿ ਉਹ ਟਰੈਕਟਰ ਤਿਆਰ ਕਰਦੇ ਆ, ਲੋਕ ਉਹਨਾਂ ਨੂੰ ਦੇਖਦੇ ਆ, ਜਵਾਕ ਉਹਨਾਂ ਨੂੰ ਦੇਖਦੇ ਆ, ਉਹਨਾਂ ਦੇ ਪੈਸੇ ਬਣਦੇ ਆ। ਠੀਕ ਆ, ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਹੈਗੀ, ਆਪਦਾ ਬਿਜ਼ਨਸ ਆ, ਪੈਸੇ ਕਮਾਉਣੇ ਆ, ਉਹ ਵਧੀਆ ਵਾ ਕਿ ਚੰਗੇ ਪਾਸੇ ਹੀ ਆਪਦਾ ਵਧੀਆ ਕੰਮ ਨੂੰ ਵਰਤ ਰਹੇ ਆ ਵੀ ਠੀਕ ਆ, ਕਿਤੇ ਗਲਤ ਚੀਜ਼ਾਂ ਤਾਂ ਨਹੀਂ ਨਾ ਦਿਖਾਉਂਦੇ। ਤੇ ਇੱਕ ਇਹ ਚੀਜ਼ ਨਾ ਦਿਖਾਇਆ ਕਰੋ ਚ ਸਟੰਟ ਕਰ ਕਰਕੇ, ਠੀਕ ਨੀ? ਸਟੰਟ ਬਹੁਤ ਮਾੜੀ ਚੀਜ਼ ਆ ਵੀਰੇ, ਐਵੇਂ ਕਿਸੇ ਦਾ ਨੁਕਸਾਨ ਹੁੰਦਾ ਜਾਂ ਤੁਹਾਡਾ ਨੁਕਸਾਨ ਹੁੰਦਾ, ਉਹ ਨਾ ਕਰਿਆ ਕਰੋ। ਮੋਡੀਫਿਕੇਸ਼ਨ ਲੱਖ ਕਰੋ, ਪਰ ਉਹਦੇ ਨਾ ਉਹਦਾ ਆਨਸਰ ਦਿਆ ਕਰੋ ਕਿ ਯਾਰ ਆਹ ਆਪਾਂ ਜਵਾਕਾਂ ਨੂੰ ਦੱਸਿਆ ਕਰੋ, ਕਿਉਂਕਿ ਤੁਹਾਡੀ ਜਿਹੜੀ ਫੈਨ ਫੋਲੋਇੰਗ ਆ ਨਾ, ਵੀ ਤੁਹਾਨੂੰ ਦੇਖਦੇ ਆ, ਉਹ ਅਠਾਰਾਂ ਵੀਹ ਸਾਲ ਤੋਂ ਘੱਟ ਘੱਟ ਉਮਰ ਵਾਲੇ ਜ਼ਿਆਦਾ ਦੇਖਦੇ ਆ ਤੁਹਾਨੂੰ, ਠੀਕ ਨੀ? ਇਹ ਗੱਲ ਦੀ ਗੌਰ ਜ਼ਰੂਰ ਕਰਿਆ ਕਰੋ, ਕਿਉਂਕਿ ਮੇਰੇ ਜਵਾਕ ਆ, ਉਹ ਵੀ ਦੇਖਦੇ ਆ, ਐਵੇਂ ਮੈਂ ਤੁਹਾਨੂੰ ਕਹਾਂ ਉਸ ਉਹ ਵੀ ਦੇਖਦੇ ਆ ਇਹੋ ਜਿਹੀਆਂ ਚੀਜ਼ਾਂ, ਹਨਾ? ਕਿ ਉਹ ਉਹ ਚੀਜ਼ਾਂ ਨੂੰ ਮੈਂ ਆਪਦੇ ਉੱਤੇ ਲੈ ਕੇ ਗੱਲ ਕਰਦਾ ਕਿ ਕੱਲ ਨੂੰ ਉਹਨਾਂ ਦਾ ਸ਼ੌਂਕ ਇਹ ਹੋਊ ਕਿ ਜਿਵੇਂ ਹੁਣ ਆਪਣੇ ਘਰੇ ਖੇਤੀ ਲਾਈ ਲਈ ਟਰੈਕਟਰ ਖੜੇ ਆ, ਉਹਨਾਂ ਦੇ ਪੰਗੇ ਲੈਣ, ਉਹਨਾਂ ਦੇ ਵੱਡੇ ਵੱਡੇ ਟਾਇਰ ਪਾਉਣ, ਉਹਨਾਂ ਦੇ ਸਪੀਕਰ, ਨਹੀਂ, ਉਹ ਚੀਜ਼ਾਂ ਉਹਨਾਂ ਨੂੰ ਦੱਸਿਆ ਕਰੋ ਕਿ ਆਪਾਂ ਇਹਨਾਂ ਨਾਲ ਖੇਤੀ ਨਹੀਂ ਕਰਦੇ, ਸਿਰਫ ਆਪਾਂ ਵੀ ਇੱਕ ਬਿਜ਼ਨਸ ਦੇ ਤੌਰ ਤੇ ਰੱਖਿਆ ਕਿ ਤੁਸੀਂ ਮੈਨੂੰ ਦੇਖਦੇ ਹੋ ਤਾਂ ਮੈਂ ਐਵੇਂ ਨਵੇਂ ਨਵੇਂ ਕੰਮ ਕਰਾਉਣਾ, ਠੀਕ ਨੀ? ਕਿਉਂਕਿ ਵੀਰੇ ਜਦੋਂ ਜੇ ਤੁਹਾਡੇ ਕੋਲੇ ਇਨਕਮ ਆਉਂਦੀ ਆ ਤਾਂ ਤੁਸੀਂ ਨਵੇਂ ਕੰਮ ਕਰਾਉਂਦੇ ਹੋ, ਹਨਾ? ਇਹ ਚੀਜ਼ ਨੂੰ ਤੁਹਾਨੂੰ, ਇਹ ਗੱਲਾਂ ਤੁਹਾਨੂੰ ਕਹਿਣੀਆਂ ਚਾਹੀਦੀਆਂ, ਇਸ ਦੇ ਉੱਤੇ ਜ਼ਰੂਰ ਕਹਿਣੀਆਂ ਚਾਹੀਦੀਆਂ ਇਹ ਗੱਲਾਂ। ਤੇ ਕਿਉਂਕਿ ਤੁਹਾਨੂੰ ਦੇਖਣ ਦਾ ਜਿਹੜਾ ਜਵਾਕਾਂ ਦਾ ਨਜ਼ਰੀਆ ਵਾ, ਉਹ ਵੀ ਥੋੜਾ ਜਿਹਾ ਹੋਊਗਾ ਵੀ ਹਾਂ ਵੀ ਭਾਈ ਅਸੀਂ ਇਹਨਾਂ ਨੂੰ ਦੇਖਦੇ ਆ ਤਾਂ ਕਰਕੇ ਹੀ ਇਹ ਨਵੇਂ ਤੋਂ ਨਵੀਆਂ ਚੀਜ਼ਾਂ ਕਰਦੇ ਆ, ਤੇ ਵੀ ਇਹ ਖੇਤੀ ਲਈ ਨਹੀਂ ਵਰਤ ਹੁੰਦੇ ਟਰੈਕਟਰ, ਇਹ ਵੀ ਇਹ ਸਿਰਫ ਇੱਕ ਮੋਡੀਫਿਕੇਸ਼ਨ ਦਾ ਪਰਪਸ ਰੱਖਿਆ ਹੋਇਆ ਇਹਨਾਂ ਨੇ, ਵੀ ਉਹ ਤੁਹਾਡਾ ਬਿਜ਼ਨਸ ਆ, ਉਹਨੂੰ ਉਸ ਤਰੀਕੇ ਨਾਲ ਰੱਖੋ ਕਿ ਇਹ ਆਪਣਾ ਬਿਜ਼ਨਸ ਆ, ਵੀ ਇੱਕ ਫੇਮਸ ਹੋਣਾ ਤੇ ਇੱਕ ਪੈਸੇ ਕਮਾਉਣੇ, ਉਹ ਚੀਜ਼ ਆ, ਹਨਾ? ਉਹਨੂੰ ਉਸ ਤਰੀਕੇ ਨਾਲ ਵਰਤੋ ਤੇ ਇੱਕ ਸਟੰਟ ਕਰਕੇ ਨਾ ਦਿਖਾਇਆ ਕਰੋ, ਉਹ ਚੀਜ਼ ਦਾ ਧਿਆਨ ਰੱਖਿਆ ਕਰੋ ਕਿ ਜਿਵੇਂ ਮੂਹਰੋਂ ਚੱਕਦੇ ਆ ਜਾਂ ਵਿੱਚ, ਉਹ ਚੀਜ਼ਾਂ ਦਾ ਕੰਟਰੋਲ ਰੱਖਿਆ ਕਰੋ ਕਿ ਅੱਜ ਤੁਹਾਨੂੰ ਦੇਖ ਕੇ ਜਵਾਕ ਕੱਲ ਨੂੰ ਕੋਈ ਹੋਰ ਹੋਰ ਪੰਗਾ ਲਵੇ। ਮੈਂ ਚਲੋ ਸਾਡੇ ਇੱਥੇ ਨਾ ਨੇੜੇ ਤੇੜੇ ਦੇ ਹੀ ਇੱਕ ਗੱਲ ਆ ਕਿ ਉਹ ਬਾਹਲੀ ਉਮਰ ਤਾਂ ਹੈ ਨਹੀਂ ਉਹ ਜਵਾਕ ਦੀ, ਹਨਾ, ਕਿ ਠੀਕ ਜੀ ਉਮਰ ਆ, ਤੇ ਉਹਨਾਂ ਦਾ ਟਰੈਕਟਰ ਖੇਤੀ ਲਈ ਆ, ਹਨਾ। ਉਹ ਮੈਂ ਉਹਨੂੰ ਦੇਖਦਾ ਹੁੰਦਾ ਇੱਥੇ, ਉਹਨੇ ਬਾਈ ਐਤਕੀ ਰੋਟਾਵੇਟਰ ਤੇ ਚੱਲਦਾ ਸੀਗਾ, ਠੀਕ ਹੈ ਨਾ। ਇੱਕ ਦਿਨ ਉਹਨਾਂ ਦਾ ਬਾਪੂ ਟਰੈਕਟਰ ਚਲਾਉਣ ਲੱਗਿਆ ਬਜ਼ੁਰਗ, ਹਨਾ, ਉਹਨੇ ਉਹ ਸਲਾਂਸਰ ਪਾਇਆ ਪੂਰਾ, ਉਹ ਜਿਹੜਾ ਖਾਲੀ ਵਾਲਾ ਹੁੰਦਾ, ਜਿਹੜੀ ਪਤਲੀ ਜਿਹੀ ਪੈਪ ਆ, ਹਨਾ। ਮੈਂ ਕਹਿੰਦਾ ਉਹ ਬਾਪੂ ਬਹੁਤ ਦੁਖੀ ਹੋਣਾ ਉਹ ਸਲਾਂਸਰ ਤੋਂ। ਬਾਪੂ ਰੋਟਾਵੇਟਰ ਚਲਾਉਂਦਾ ਸੀਗਾ, ਹਨਾ। ਹੁਣ ਰੋਟਾਵੇਟਰ ਤੇ ਤੁਹਾਨੂੰ ਪਤਾ ਉਹ ਖਾਲੀ ਸਲਾਂਸਰ ਕਿੱਡੀ ਭੈੜੀ ਆਵਾਜ਼ ਕਰਦਾ ਹੋਊਗਾ ਨਾ ਬਾਈ। ਉਹ ਸਾਰੀ ਦਿਹਾੜੀ ਬਾਪੂ ਨੇ ਚਲਾਇਆ, ਮੈਂ ਕਹਿੰਦਾ ਉਹ ਸੌ ਗਾਲ ਉਹਨੂੰ ਕੱਢਦਾ ਹੋਊਗਾ, ਹਨਾ, ਕਿ ਇਸ ਸਾਲੇ ਨੇ ਕੀ ਟਰੈਕਟਰ ਨੂੰ ਕਰਤਾ। ਤੇ ਬਸ ਇਹੀ ਚੀਜ਼ਾਂ ਨੇ ਕਿ ਤੁਸੀਂ ਵੀ ਇਹ ਚੀਜ਼ਾਂ ਨੂੰ ਨੋਟ ਕਰਿਆ ਕਰੋ, ਹਨਾ, ਕਿ ਤੁਸੀਂ ਉਹ ਤੁਹਾਡਾ ਉਹ ਬਿਜ਼ਨਸ ਬਣ ਗਿਆ ਵੀਰੇ। ਮੈਂ ਕੋਈ ਉਸ ਤੋਂ ਜੈਲਸੀ ਫੀਲ ਕਰੇ ਜਾਂ ਕੁਛ ਉਹ ਕਰੇ ਉਹ ਮੈਨੂੰ ਨਹੀਂ ਪਤਾ, ਬਟ ਉਹ ਤੁਹਾਡਾ ਬਿਜ਼ਨਸ ਆ। ਮੈਂ ਕਹਿੰਦਾ ਵੀ ਵਧੀਆ ਗੱਲ ਆ, ਬਿਜ਼ਨਸ ਬਣਾਉਣਾ ਚਾਹੀਦਾ, ਚਾਹੇ ਕੋਈ ਵੀ ਆ। ਚਾਹੇ ਦੇਖੋ ਕਾਰਾਂ ਵੀ ਮੋਡੀਫਿਕੇਸ਼ਨ ਕਰਦੇ ਆ ਲੋਕ, ਜਿਹੜੇ ਬੰਦੇ ਕਾਰਾਂ ਰੱਖਦੇ ਆ, ਸ਼ੌਂਕ ਆ ਉਹ ਕਾਰਾਂ ਤੋਂ ਵਧੀਆ ਆਪਦੇ ਬਿਜ਼ਨਸ ਚਲਾਈ ਜਾਂਦੇ ਆ, ਕਦੀ ਕੁਛ ਕਰਾ ਲਿਆ, ਕਦੀ ਕੁਛ ਕਰਾ ਲਿਆ। ਤੁਸੀਂ ਟਰੈਕਟਰਾਂ ਦਾ ਰੱਖਿਆ, ਟਰੈਕਟਰਾਂ ਦਾ ਚਲਾਓ, ਪਰ ਨਾਲ ਦੀ ਨਾਲ ਜਿਹੜੇ ਤੁਹਾਡੇ ਫੈਨ ਆ ਉਹਨਾਂ ਨੂੰ ਇਹ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਕਹਿਣਾ, ਇਹ ਗੱਲਾਂ ਜ਼ਰੂਰ ਉਹਨਾਂ ਨੂੰ ਦੱਸਿਆ ਕਰੋ, ਸ਼ੇਅਰ ਕਰਿਆ ਕਰੋ ਉਹਨਾਂ ਨਾਲ ਵੀ ਆਪਣਾ ਭਾਈ ਆਹ ਚੀਜ਼ ਆਈ ਆ, ਆਹ ਚੀਜ਼ ਆਈ ਆ, ਵੀ ਮੈਨੂੰ ਪੈਸੇ ਇੱਥੋਂ ਆਏ ਆ ਤਾਂ ਮੈਂ ਇਹਦੇ ਤੇ ਲਾਏ ਆ, ਵੀ ਤੁਸੀਂ ਘਰਦਿਆਂ ਨੂੰ ਤੰਗ ਕਰਕੇ ਪੈਸੇ ਨਾ ਲਾਇਓ, ਠੀਕ ਨੀ?
ਤੇ ਵੀ ਇਹ ਟਰੈਕਟਰ ਮੈਂ ਸਿਰਫ ਇੱਕ ਰੋਡ ਤੇ ਚਲਾਉਣਾ, ਟੌਰ ਲਈ ਚਲਾਉਣਾ, ਵੀ ਇਹ ਟਰੈਕਟਰ ਖੱਤੇ 'ਚ ਐਵੇਂ ਚੱਲਣ ਦੇ ਲਾਇਕ ਨਹੀਂ ਹੈਗਾ, ਵੀ ਨਾ ਐਡੇ ਟਾਇਰ ਪਾ ਪਾ ਕੇ ਤੇ ਨਾ ਕੁਛ ਹੋਰ, ਹਨਾ। ਤੇ ਇਹ ਚੀਜ਼ਾਂ ਦੱਸਿਆ ਕਰੋ ਵੀਰ ਬਣੇ, ਕਿਉਂਕਿ ਕੱਲ ਨੂੰ ਕੋਈ ਜਵਾਕ ਤੁਹਾਡੇ ਪਿੱਛੇ ਲੱਗ ਕੇ ਪੰਗਾ ਲੈਂਦਾ ਤਾਂ ਉਹ ਨਾ ਲਵੇ, ਠੀਕ ਨੀ? ਚਲੋ ਜਦੋਂ ਉਹ ਆਪਦਾ YouTube ਜਾਂ ਜਿੱਥੇ ਵੀ ਵਧੀਆ ਕਮਾਈ ਕਰਨ ਲੱਗ ਗਿਆ, ਉਦੋਂ ਬਾਅਦ ਉਹ ਜੋ ਕੁਛ ਮਰਜ਼ੀ ਕਰ ਲਵੇ, ਪਰ ਉਨਾ ਟਾਈਮ ਤਾਂ ਪੰਗਾ ਨਾ ਲਊਗਾ ਨਾ, ਠੀਕ ਨੀ? ਮੈਂ ਤਾਂ ਦੇਖੋ, ਮੈਂ ਤਾਂ ਇਹ ਗੱਲ ਕਹਿਣਾ, YouTube ਨੇ ਬਾਈ ਬਹੁਤ ਬੰਦਿਆਂ ਨੂੰ ਰੋਟੀ ਪਾਇਆ। ਕਈਆਂ ਦੇ ਲਈ YouTube, Instagram, Facebook ਕਈਆਂ ਦੇ ਲਈ ਮਾੜੀ ਵੀ ਆ, ਕਈਆਂ ਦੇ ਲਈ ਬਾਈ ਰੋਟੀ ਪਾਤਾ, ਹਨਾ। ਬਹੁਤ ਚੰਗੀ ਗੱਲ ਆ, ਮੈਂ ਨਹੀਂ ਇਹ ਤੋਂ ਕੋਈ ਉਹ ਕਹਿੰਦਾ ਕਿ ਹਾਂ ਬਾਈ ਇਹ ਮਾੜੀ ਚੀਜ਼ ਆ। ਹਰ ਇੱਕ ਨੇ ਆਪੋ ਆਪਣਾ ਕੰਟੈਂਟ ਦਿੱਤਾ, ਜਿਹਦਾ ਕੰਟੈਂਟ ਪਸੰਦ ਕਰਿਆ ਗਿਆ ਬਾਈ ਉਹ ਤਰ ਗਿਆ, ਹਨਾ। ਪਰ ਇੱਕ ਗੱਲ ਮੈਂ ਹੋਰ ਕਹਿਣਾ, ਜੋ ਸਾਡੇ ਬਾਪੂ ਨੇ ਸਿਖਾਈ ਆ, ਜਿਹੜੀ ਨਾ ਸਾਲੀ ਇਹ ਸੌਖੀ ਕਮਾਈ ਆ, ਜਿਹਨੂੰ ਸੌਖੀ ਕਮਾਈ ਕਹਿ ਦਿੰਦੇ ਨਾ, ਕਿ ਚਾਹੇ ਦੇਖ ਇਹ ਸੌਖੀ ਕਮਾਈ ਆ ਇੱਕ, ਵੀ ਇਹ ਜਿਹੜੀ ਕਮਾਈ ਆ ਨਾ ਸੌਖੀ ਕਮਾਈ ਆ। ਜਿਹੜਾ ਸੌਖੀ ਕਮਾਈ ਦਾ ਪੈਸਾ ਉਹਦਾ ਟਿਕਦਾ ਨਹੀਂ ਹੈਗਾ, ਇਹ ਤੁਸੀਂ ਵੀ ਨੋਟ ਕਰਿਓ। ਇਹ ਤੁਹਾਡੇ ਨਾ ਇਹ ਪੈਸੇ ਦੀ ਬਰਕਤ ਨਹੀਂ ਰਹਿੰਦੀ, ਜਮਾਂ ਹੀ ਨਹੀਂ ਬਰਕਤ ਰਹਿੰਦੀ ਇਹ ਪੈਸੇ ਦੀ। ਇਹ ਪੈਸਾ ਤੁਹਾਡੇ ਕੋਲ ਆਊਗਾ, ਨਾਲ ਦੀ ਨਾਲ ਨਿਕਲ ਹੀ ਜਾਣਾ, ਇਹ ਪੈਸਾ ਖੜਦਾ ਨਹੀਂ ਜਿਹੜਾ ਸੌਖੀ ਕਮਾਈ ਦਾ ਪੈਸਾ। ਇਹ ਹਕੀਕੀ ਗੱਲ ਆ, ਤੁਸੀਂ ਪਰਤਿਆ ਕੇ ਦੇਖ ਲਿਓ, ਇਹ ਹਕੀਕਤ ਆ। ਤੇ ਸਾਡਾ ਬਾਪੂ ਕਹਿੰਦਾ ਹੁੰਦਾ ਵੀ ਜਿਹੜਾ ਸੌਖੀ ਕਮਾਈ ਦਾ ਪੈਸਾ ਵਾ ਉਹ ਕਦੇ ਨਹੀਂ ਬਚਦਾ। ਵੀ ਜਿਹੜੀ ਤੁਹਾਡੀ ਕਿਰਤ ਆ, ਕਮਾਈ ਆ, ਮੈਂ ਇਹ ਨਹੀਂ ਕਹਿੰਦਾ ਕਿ ਖੇਤੀ ਦੀ ਕਿਰਤ ਕਮਾਈ ਆ, ਜਿਹੜੇ ਵੀ ਵੀਰ ਆਪਦੀ ਮਿਹਨਤ ਕਰਕੇ ਕਮਾਉਂਦੇ ਆ, ਚਾਹੇ ਕੋਈ ਵੀ ਕੰਮ ਆ, ਕੰਮ ਕੋਈ ਛੋਟਾ ਵੱਡਾ ਨਹੀਂ, ਹਰ ਇੱਕ ਦਾ ਬਿਜ਼ਨਸ ਆ, ਹਰ ਇੱਕ ਦੇ ਕੰਮ ਆ, ਤੇ ਉਹ ਸਾਰਿਆਂ ਦੇ ਲਈ ਆਪੋ ਆਪਣਾ ਵਾ, ਹਨਾ। ਤੇ ਕੋਈ ਵੀ ਕਮਾਈ ਐ ਚ ਵੱਡੀ ਛੋਟੀ ਨਹੀਂ ਹੈਗੀ, ਸਾਰੀਆਂ ਵਧੀਆ ਨੇ। ਪਰ ਜਿਹੜਾ ਆ ਇਹ ਸੌਖਾ ਤਰੀਕਾ ਸੋਸ਼ਲ ਮੀਡੀਆ ਵਾਲਾ ਵੀ ਇੱਕ ਆਸਾਨ ਤਰੀਕਾ, ਹਨਾ। ਚਲੋ ਠੀਕ ਆ, ਕੰਟੈਂਟ ਬਣਾਉਣਾ ਉਹ ਤੇ ਮਿਹਨਤ ਹੁੰਦੀ ਆ, ਪਰ ਨਹੀਂ ਇਹ ਕਮਾਈ ਸੌਖੀ ਆ ਤੇ ਇਹ ਚੀਜ਼ 'ਚ ਬਰਕਤ ਨਹੀਂ ਹੁੰਦੀ, ਇਹ ਹੈਗੀ ਆ ਹਕੀਕਤ ਗੱਲ ਆ। ਤੇ ਬਾਕੀ ਬਸ ਇਹੀ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਕਿ ਤੁਹਾਨੂੰ ਤੁਹਾਡੀ ਫੈਨ ਫੋਲੋਇੰਗ ਜਿਹੜੀ ਹੈਗੀ ਆ, ਤੁਸੀਂ ਉਸ ਚੀਜ਼ ਦਾ ਧਿਆਨ ਦਿਆ ਕਰੋ ਵੀਰ ਬਣੇ ਬਸ।